ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਭਰਾਵੋ ਤੇ ਮੇਰੀਓ ਭੈਣੋ, ਇਸ ਵਾਰੀ ਵੋਟਾਂ ਮੈਨੂੰ ਪਾਇਓ ਤੇ ਮੈਂ ਹਰ ਇੱਕ ਭੈਣ ਨੂੰ ਇੱਕ ਇੱਕ ਸਕੂਟਰੀ, ਇੱਕ ਲੀਟਰ ਹਰ ਰੋਜ਼ ਦਾ ਤੇਲ, ਪਾਰਲੀਮੈਂਟ ਦੇ ਵਿੱਚ ਮੁੱਦਾ ਉਠਾਵਾਂਗਾ ਕਿ ਸਰਵਿਸ ਵੀ ਫ੍ਰੀ ਕੀਤੀ ਜਾਵੇ। ਤੇ ਨਾਲੇ ਇੱਕ ਗੱਲ ਹੋਰ ਕਹਿਣ ਲੱਗਾ ਵਾਂ, ਮੈਂ ਹਰ ਇੱਕ ਭੈਣ ਨੂੰ ਜਿਹੜੀ ਵਿਆਹੀ ਹੋਈ ਆ, ਉਹਨੂੰ ਹਰ ਰੋਜ਼ ਦੋ ਲਿਪਸਟਿਕਾਂ ਮਿਲਣਗੀਆਂ, ਇੱਕ ਫੇਅਰ ਲਵਲੀ ਮਿਲੇਗੀ, ਇੱਕ ਫੇਸ ਪਾਊਡਰ, ਬਾਕੀ ਜਿੰਨਾ ਵੀ ਮੇਕਅਪ ਦਾ ਸਮਾਨ ਆ ਸਾਰਾ ਮਿਲੇਗਾ। ਤੇ ਬਾਕੀ ਇਹ ਵੀ ਕੋਸ਼ਿਸ਼ ਕਰਾਂਗਾ ਕਿ ਜਿੱਦਾਂ ਕਣਕ ਡਿਪੂਆਂ ਤੇ ਮਿਲਦੀ ਆ, ਇਦਾਂ ਤੁਹਾਨੂੰ ਭੈਣੋ ਮੇਕਅਪ ਦਾ ਸਮਾਨ ਮਿਲਿਆ ਕਰੇਗਾ, ਫ੍ਰੀ ਦੇ ਵਿੱਚ ਜਾਵੇਗਾ। ਤੁਸੀਂ ਇਸ ਵਾਰੀ ਵੋਟਾਂ ਮੈਨੂੰ ਪਾਓ।
ਇੰਨੀਆਂ ਚੀਜ਼ਾਂ ਕਹੀ ਜਾਂਦਾ, ਦੇਵੇਂਗਾ ਵੀ ਸਹੀ?
ਗੱਲ ਸੁਣ ਓਏ, ਸਾਰੇ ਵੋਟਾਂ 'ਚ ਵਾਅਦੇ ਕਰਦੇ ਆ, ਲਾਰੇ ਲਾਉਂਦੇ, ਦਿੰਦਾ ਕੌਣ ਆ?